ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। Welcome to my channel. ਉਮੀਦ ਕਰਦੇ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ 5:45 ਦਾ, 5:45 ਹੋ ਗਏ। ਅੱਜ ਮੈਂ ਥੋੜ੍ਹਾ ਜਿਹਾ ਜਲਦੀ ਉੱਠ ਗਈ, 5:30 ਉੱਠ ਗਈ ਤੇ ਨਹੀਂ ਫਿਰ 5:45 ਕਰਦਾ ਨਹੀਂ ਉੱਠਦੀ ਉੱਠਦੀ। ਤੇ ਬਾਹਰ ਦਾ ਮਾਹੌਲ, ਬਾਹਰ ਦਾ ਮੌਸਮ ਇੰਨਾ ਜ਼ਿਆਦਾ ਵਧੀਆ, ਇੰਨਾ ਜ਼ਿਆਦਾ ਸੋਹਣਾ ਲੱਗ ਰਿਹਾ, ਠੰਡਾ ਲੱਗ ਰਿਹਾ, ਬਹੁਤ ਵਧੀਆ ਲੱਗ ਰਿਹਾ ਨਾ। ਤੇ ਮੈਂ ਕਿਹਾ ਮਸ਼ੀਨ 'ਚੋਂ ਨਾ ਕੱਪੜੇ ਕੱਢਦਾ ਪਹਿਲਾਂ ਜਾ ਕੇ। ਰਾਤ ਮੈਂ ਫੁੱਲੀ ਮਸ਼ੀਨ 'ਚ ਕੱਪੜੇ ਪਾ ਤੇ ਸੀਗੇ ਜਾ ਕੇ, ਹੁਣ ਮੈਂ ਉਹ ਕੱਪੜੇ ਕੱਢ ਕੇ ਸੁੱਕਣੇ ਪਾਉਣੀ ਆ। ਤੇ ਇੱਕ ਮੇਰੀ ਚਾਦਰ ਆ, ਉਹ ਮੈਂ ਸੈਮੀ 'ਚ ਧੋਣੀ ਹੈ, ਉਹ ਸੈਮੀ 'ਚ ਪਾਈ ਦਿੰਦੀ ਹਾਂ, ਹੁਣੀ ਨਾਲ ਦੀ ਨਾਲ ਧੋਤੀ ਜਾਊਗੀ। ਫਿਰ ਮੈਂ ਅੰਦਰ ਕਿਚਨ 'ਚ ਕੰਮ ਕਰੂੰ। ਕਿਚਨ 'ਚ ਮੈਂ ਗਈ ਨਹੀਂ, ਜਸਟ ਪਾਣੀ ਪੀ ਕੇ ਮੈਂ ਇੱਧਰ ਆ ਗਈ। ਦਵਿੰਦਰ ਦੇ ਸਰਾਣੇ ਪਾਣੀ ਧਰੇ, ਉਹਨਾਂ ਨੂੰ ਕਿਹਾ ਉੱਠ ਖੜੋ। ਤੇ ਮੈਂ ਮਸ਼ੀਨ 'ਚੋਂ ਕੱਪੜੇ ਕੱਢ ਕੇ ਸੁੱਕਣੇ ਪਾਉਂਦਾ। ਫਿਰ ਜੇ ਧੁੱਪ ਆ ਜਾਂਦੀ ਨਾ, ਬਾਹਰ ਨਿਕਲਣ ਨੂੰ ਦਿਲ ਹੀ ਨਹੀਂ ਕਰਦਾ, ਐਂ ਲੱਗੂਗਾ ਅੱਖਾਂ ਨਹੀਂ ਖੁੱਲਦੀਆਂ ਹੈਗੀਆਂ ਬਾਹਰ। ਮੈਂ ਕਿਹਾ ਚਲੋ ਬਾਹਰ ਮੌਸਮ ਵਧੀਆ ਠੰਡਾ ਹਲੇ, ਕੱਪੜੇ ਕੱਢ ਕੇ ਸੁੱਕਣੇ ਪਾ ਦਾਂ। ਮੈਂ ਨਾ ਕੱਪੜੇ ਕੱਢਣ ਆਈ ਮਸ਼ੀਨ 'ਚ, ਅੱਜ ਫੇਰ ਦੇਖੋ ਆਹ ਵਾਲਾ ਐਰਰ ਆ ਰਿਹਾ, DL error means door lock। ਪਤਾ ਨਹੀਂ ਤੇ ਡੋਰ 'ਚ ਨਾ ਕੋਈ ਪ੍ਰੋਬਲਮ ਹੋ ਗਈ ਹੋਗੀ। ਹੁਣ ਮਸ਼ੀਨ ਬੰਦ ਕਰਨੀ ਪਊਗੀ, ਬੰਦ ਕਰਾਂਗੇ 2-3 ਮਿੰਟਾਂ ਲਈ, ਫੇਰ ਇਹ ਖੁੱਲੂਗਾ। ਦੇਖਦੇ ਹਾਂ, ਅੱਜ ਉਹਨਾਂ ਨੂੰ ਫੋਨ ਕਰਦੇ ਆਂਗੇ ਵੀ ਐਰਰ ਇਹ ਦੂਜੀ ਵਾਰ ਆ ਰਿਹਾ, ਮੇਬੀ ਤਾਂ ਕੋਈ ਡੋਰ ਲੌਕ ਨਾ ਖਰਾਬ ਹੋ ਗਿਆ ਹੋਵੇ। ਸਮਝ ਨਹੀਂ ਆ ਰਹੀ ਹੈਗੀ ਮੈਨੂੰ ਤਾਂ ਕਿਉਂ ਇੱਦਾਂ ਆਉਣ ਲੱਗ ਗਿਆ। ਕੱਪੜੇ ਸਾਰੇ ਧੋਤੇ ਗਏ, ਮੈਂ ਕਿਹਾ ਚੱਲ ਹੁਣ ਸੁੱਕਣੇ ਪਾ ਦਾਂ। ਕਿਚਨ 'ਚ ਹਜੇ ਤੱਕ ਮੈਂ ਗਈ ਨਹੀਂ, ਜਸਟ ਮੈਂ ਪਾਣੀ ਦਾ ਗਲਾਸ ਦਵਿੰਦਰ ਸਰਾਣੇ ਧਰਤਾ, ਪਾਣੀ ਮੈਂ ਪੀ ਲਿਆ, ਫਿਰ ਮੈਂ ਇੱਧਰ ਆ ਗਈ। ਮੈਂ ਕਿਹਾ ਪਹਿਲਾਂ ਕੱਪੜੇ ਸੁੱਕਣੇ ਪਾ ਆਵਾਂ, ਅੰਦਰਲਾ ਕੰਮ ਫਿਰ ਕਰੂੰਗੀ। ਤੇ ਫਿਰ ਇਹ ਹੁੰਦਾ ਕਿ ਤੁਸੀਂ ਅੰਦਰ ਲੱਗ ਜਾਓ, ਫਿਰ ਉੱਥੇ ਬਿਜ਼ੀ ਹੋ ਜਾਂਦੇ, ਨਿਕਲਿਆ ਨਹੀਂ ਜਾਂਦਾ। ਫਿਰ ਐਂ ਹੁੰਦਾ ਆਹ ਵੀ ਕਰ ਲਾ, ਆਹ ਵੀ ਕਰ ਲਾ, ਆਹ ਵੀ ਕਰ ਲਾ, ਚੱਲ ਮੈਂ ਜਾਂਦੀ ਹਾਂ ਬਾਹਰ। ਜਦੋਂ ਨੂੰ ਬਾਹਰ ਆਉਂਦੇ ਧੁੱਪ ਚੜ੍ਹ ਜਾਂਦੀ ਹੈ ਨਾ। ਚੱਲ ਕੱਪੜੇ ਸੁੱਕਣੇ ਪਾ ਦਾਂ, ਮੌਸਮ ਵੀ ਬਹੁਤ ਵਧੀਆ ਨਾ, ਦਿਲ ਲੱਗ ਰਿਹਾ ਸੀ ਨਾ ਬਾਹਰ, ਐਂ ਲੱਗ ਰਿਹਾ ਸੀ ਮੈਂ ਅੰਦਰ ਨਾ ਜਾਵਾਂ, ਬਾਹਰ ਹੀ ਕੁਛ ਨਾ ਕੁਛ ਕਰੀ ਚੱਲਾਂ, ਵਾਕ ਕਰ ਲਾਂ, ਬਾਹਰ ਝਾੜੂ ਲਾ ਲਾਂ, ਹੈ ਨਾ, ਐਂ ਦਿਲ ਕਰਦਾ ਸੀ। ਬਹੁਤ ਠੰਡਾ ਮੌਸਮ ਹੁੰਦਾ ਸਵੇਰੇ ਸਵੇਰੇ ਤਾਂ, ਉੱਧਰੋਂ ਅੰਦਰ ਖਿੱਚ ਹੁੰਦੀ ਹੈ ਕੰਮਾਂ ਦੀ ਕਿਚਨ 'ਚ, ਉੱਧਰੋਂ ਐਂ ਹੁੰਦਾ ਵੀ ਸਵੇਰੇ ਬਾਹਰ ਨਿਕਲੀਏ, ਸੈਰ ਕਰੀਏ। ਪਹਿਲਾਂ ਜਲਦੀ ਉੱਠਿਆ ਨਹੀਂ ਜਾਂਦਾ, ਕੀ ਕਰਾਂ, ਮੇਰੀ ਉੱਠਣ ਦੀ ਆਦਤ ਇੰਨੀ ਗੰਦੀ ਆ ਨਾ, ਬਹੁਤ ਮੈਂ ਕੋਸ਼ਿਸ਼ ਕਰਦੀ, ਅਲਾਰਮ ਵੀ ਲਗਾਉਂਦੀ ਹਾਂ, ਅਲਾਰਮ ਬੰਦ ਕਰ ਦਿੰਦੀ ਹਾਂ, ਮੈਥੋਂ ਉੱਠਿਆ ਨਹੀਂ ਜਾਂਦਾ। ਮੈਂ ਕਈ ਵਾਰ ਸੋਚਦੀ ਹੁੰਦੀ ਹਾਂ ਵੀ ਜਦੋਂ ਬੱਚੇ ਛੋਟੇ ਸੀ, ਮੈਂ ਬੱਚਿਆਂ ਨੂੰ ਨਾ ਸਵੇਰੇ ਉੱਠ ਕੇ ਚਨੇ ਪੂਰੀਆਂ ਬਣਾ ਕੇ ਫਰੈਸ਼ ਸਵੇਰੇ ਟਿਫਨ 'ਚ ਪੈਕ ਕਰ ਦਿੰਦੀ ਸੀ। ਜੇ ਬੱਚਿਆਂ ਦਾ ਕੋਈ ਵੀਕਐਂਡ ਹੁੰਦਾ, ਛੁੱਟੀਆਂ ਹੁੰਦੀਆਂ, ਬੱਚਿਆਂ ਨੇ ਕੋਈ ਸੈਲੀਬ੍ਰੇਸ਼ਨ ਕਰਨੀ ਛੋਟੀ ਬਹੁਤੀ, ਮੈਂ ਬੱਚਿਆਂ ਨੂੰ ਸਮੋਸੇ ਬਣਾ ਕੇ ਵੀ ਟਿਫਨ 'ਚ ਪੈਕ ਕਰ ਦਿੰਦੀ ਸੀ। ਜੋ ਬੱਚੇ ਡਿਮਾਂਡ ਕਰਦੇ ਸੀ, ਮੈਂ ਸਵੇਰੇ ਉੱਠ ਕੇ ਫਰੈਸ਼ ਹਰ ਇੱਕ ਚੀਜ਼ ਬਣਾਉਂਦੀ ਸੀ। ਇੰਨੀ ਜਲਦੀ ਉੱਠ ਖੜ੍ਹਦੀ ਹੁੰਦੀ ਸੀ, ਪਰ ਪਤਾ ਨਹੀਂ ਹੁਣ ਮੈਨੂੰ ਸਿਰਫ ਉੱਠਣ ਦੀ ਇੰਨੀ ਘੋਲ ਹੁੰਦੀ ਹੈ ਨਾ, ਇੱਕ ਤਾਂ ਢੂਹੀ ਆਕੜ ਜਾਂਦੀ, ਸਵੇਰੇ ਉੱਠਣ ਹੀ ਨਹੀਂ ਦਿੰਦੀ ਹੈਗੀ, ਹੌਲੀ ਹੌਲੀ ਸਰੀਰ ਚਾਲੂ ਹੁੰਦਾ ਸਵੇਰੇ ਤਾਂ। ਕੱਪੜੇ ਸੁੱਕਣੇ ਪਾਉਂਦੀ ਹੀ ਮੈਂ ਆ ਗਈ ਅੰਦਰ। ਅੰਦਰ ਇਹ ਹੁੰਦਾ ਕਿ ਪਹਿਲਾਂ ਜੇ ਖੁਦ ਜਿਹੜੇ ਰਾਤ ਵਾਲੇ ਭਾਂਡੇ ਟੋਕਰੀ 'ਚ ਪਏ ਹੁੰਦੇ ਨੇ, ਮੈਂ ਆ ਕੇ ਪਹਿਲਾਂ ਇਹ ਚੱਕਦੀ ਹਾਂ ਤਾਂ ਕਿ ਸੁੱਕੇ ਹੋਏ ਭਾਂਡੇ ਦੁਬਾਰੇ ਗਿੱਲੇ ਨਾ ਹੋਣ, ਹੈ ਨਾ, ਉੱਪਰ ਛਿੱਟੇ ਨਾ ਪੈਣ। ਅਤੇ ਮੇਰੀ ਬਸ ਇਹੀ ਮੇਰਾ ਡੇਲੀ ਦਾ ਰੂਟੀਨ ਆ, ਸਰਦੀ ਜਾਂ ਗਰਮੀ ਆ, ਜਿਹੜੇ ਰਾਤ ਵਾਲੇ ਭਾਂਡੇ ਨੇ ਸਭ ਤੋਂ ਪਹਿਲਾਂ ਮੈਂ ਉਹੀ ਚੱਕਦੀ ਹੁੰਦੀ ਹਾਂ।
ਸਵੇਰੇ ਸਵੇਰੇ ਕੰਮਾਂ ਦੀ ਬਹੁਤ ਭੱਜ ਦੌੜ ਹੁੰਦੀ ਅੱਜ, ਪਰ ਮੇਰੇ ਕੁਕਿੰਗ ਦਾ ਕੰਮ ਨਹੀਂ ਸੀ ਮੇਰੇ ਕੋਲ ਹੈਗਾ। ਕੁਕਿੰਗ ਦਾ ਕੰਮ ਅੱਜ ਮੈਂ ਲਿਆ ਨਹੀਂ। ਅੱਜ ਮੈਂ ਵੀ ਸਵੇਰੇ ਚਾਹ ਹੀ ਪੀ ਲਈ। ਕਦੇ ਕਦੇ ਦਿਲ ਕਰਦਾ ਆਪਦਾ ਵੀ ਅੱਜ ਚਾਹ ਪੀ ਲਈ। ਜਿਸ ਦਿਨ ਮੈਂ ਪਰੌਂਠਾ ਖਾਣਾ ਹੁੰਦਾ, ਸਾਡੇ ਬ੍ਰੇਕਫਾਸਟ ਵਿੱਚ ਪਰੌਂਠੇ ਬਣਦੇ ਨੇ, ਉਸ ਦਿਨ ਫਿਰ ਮੈਂ ਪਰੌਂਠਾ ਖਾਣਾ ਹੁੰਦਾ, ਮੈਂ ਸਵੇਰੇ ਚਾਹ ਪੀ ਲੈਂਦੀ ਹਾਂ। ਪਰੌਂਠੇ ਨਾਲ ਨਹੀਂ ਅਸੀਂ ਫਿਰ ਚਾਹ ਪੀਂਦੇ। ਭਾਂਡੇ ਚੱਕਣ ਤੋਂ ਬਾਅਦ ਫਿਰ ਮੈਂ ਦੁੱਧ ਵਾਲਾ ਪਤੀਲਾ ਖਾਲੀ ਕਰਨਾ ਹੁੰਦਾ, ਕਿਉਂਕਿ ਇਹ ਕੱਲ੍ਹ ਵਾਲਾ ਦੁੱਧ ਹੈ, ਅਸੀਂ ਮਲਾਈ ਉਤਾਰ ਕੇ ਹੁਣ ਯੂਜ਼ ਕਰ ਲਾਂਗੇ ਅੱਜ। ਫਿਰ ਜਿਹੜਾ ਅੱਜ ਦੁੱਧ, ਤਾਜ਼ਾ ਦੁੱਧ ਫਰੈਸ਼ ਆਊਗਾ, ਉਹ ਹੀ ਪਤੀਲੇ ਵਿੱਚ ਧੋ ਕੇ ਦੁਬਾਰਾ ਫਿਰ ਉਬਾਲ ਲਾਂਗੇ। ਇਹ ਰੂਟੀਨ ਹੁੰਦਾ ਸਾਡਾ। ਅਤੇ ਮਲਾਈ ਹੁੰਦੀ ਇਕੱਠੀ ਕਰੀ ਜਾਂਦੇ ਹੁੰਦੇ ਸਾਰੇ, ਫਿਰ ਜੇ ਮਲਾਈ ਦਾ ਇਹ ਡੋਂਗਾ ਭਰ ਗਿਆ ਜਿਵੇਂ, ਅੱਜ ਰਾਤ ਨੂੰ ਇਹਨੂੰ ਜਮਾ ਦਾਂਗੇ, ਸਵੇਰੇ ਮੱਖਣ ਬਣਾ ਲਾਂਗੇ। ਇੱਦਾਂ ਹੌਲੀ ਹੌਲੀ ਤੁਪਕਾ ਤੁਪਕਾ ਕਰਕੇ ਘਿਓ ਵੀ ਜੁੜ ਜਾਂਦਾ। ਚਲੋ ਦੁੱਧ ਦਵਾਰ ਦਾ ਵੀ ਸਰੀ ਜਾਂਦਾ, ਮੱਖਣ ਦਾ ਵੀ ਚਲੋ ਘਰ ਦਾ ਹੀ ਹੋ ਜਾਂਦਾ, ਘਿਓ ਵੀ ਹੋ ਜਾਂਦਾ। ਇੱਦਾਂ ਬਸ ਥੋੜ੍ਹਾ ਥੋੜ੍ਹਾ ਕਰਕੇ ਨਾ, ਜੇ ਆਪਾਂ ਬੱਚਤ ਕਰੀਏ ਥੋੜ੍ਹਾ ਜਿਹਾ ਵੀ ਸਿਆਣਪ ਨਾਲ ਚੱਲੀਏ, ਤੁਪਕਾ ਤੁਪਕਾ ਕਰਕੇ ਜੁੜੀ ਜਾਂਦਾ, ਚਲੋ ਆਪਦਾ ਟਾਈਮ ਪਾਸ ਵਧੀਆ ਹੋ ਜਾਂਦਾ। ਘਰ ਦਾ ਪਿਓਰ ਘਿਓ ਖਾਂਦੇ ਹਾਂ। ਦੁੱਧ ਹੁਣ ਰੱਖ ਦੂੰਗੀ ਜੱਗ ਇਹ ਦੋਨੇ ਫਰਿੱਜ ਵਿੱਚ। ਅੱਜ ਦਾ ਦਿਨ ਨਿਕਲ ਜਾਣੀ, ਸਵੇਰ ਤੱਕ ਸਾਡਾ ਟਾਈਮ ਵਧੀਆ ਚੱਲ ਜਾਂਦਾ। ਅਤੇ ਹੁਣ ਮੈਂ ਕਰ ਰਹੀ ਸੀ ਮਖਾਣੇ ਰੋਸਟ। ਮਖਾਣੇ ਰੋਸਟ ਕਰਨੇ ਸੀਗੇ, ਖਤਮ ਹੋਏ ਸੀ, ਕੱਲ੍ਹ ਹੀ ਮੈਂ ਮੰਗਵਾਏ ਸੀ ਦਵਿੰਦਰ ਤੋਂ। ਅਤੇ ਮਖਾਣੇ ਕਰਦੇ ਰੋਸਟ ਕਰਕੇ ਮੈਂ ਇੱਕ ਡੱਬਾ ਭਰ ਕੇ ਰੱਖ ਲੈਂਦੀ ਹੁੰਦੀ ਹਾਂ। ਫਿਰ ਜਦੋਂ ਮੈਂ ਕੋਈ ਐਂ ਹੁੰਦਾ ਵੀ ਮੈਂ ਡਿਨਰ, ਲੰਚ, ਬ੍ਰੇਕਫਾਸਟ 'ਚ ਕੋਈ ਸਮੂਦੀ ਬਣਾਉਂਦੀ ਹਾਂ ਤਾਂ ਉਹ 'ਚ ਪਾ ਲੈਂਦੀ ਹੁੰਦੀ ਹਾਂ। ਹੈਲਦੀ ਵੀ ਹੁੰਦੇ ਨੇ ਅਤੇ ਸਮੂਦੀ ਵੀ ਆਪਣੀ ਗਾੜ੍ਹੀ ਹੋ ਜਾਂਦੀ ਹੈ, ਪੇਟ ਵੀ ਭਰ ਜਾਂਦਾ ਨਾ। ਸਮੂਦੀ ਵਿੱਚ ਆਪਾਂ ਹੋਰ ਵੀ ਕਾਫੀ ਚੀਜ਼ਾਂ ਪਾ ਸਕਦੇ ਹੁੰਦੇ ਹਾਂ। ਤੁਸੀਂ ਮੇਰੀ ਕਿਚਨ ਦੇਖੋ, ਅੱਜ ਖਾਲੀ ਖਾਲੀ ਪਈ, ਕਿਉਂਕਿ ਮੈਂ ਕੁਛ ਵੀ ਨਹੀਂ ਬਣਾਇਆ ਅੱਜ। ਰਾਤ ਵਾਲੀ ਦਾਲ ਪਈ ਸੀ ਨਾ, ਮੈਂ ਉਹ ਦਾਲ ਵਾਲੇ ਪਰੌਂਠੇ ਬਣਾਉਣੇ ਸੀ। ਨਾ ਮੈਂ ਆਪਦੇ ਵਾਸਤੇ ਕੁਛ ਬਣਾਇਆ, ਨਾ ਮੈਂ ਹੋਰ ਵਾਸਤੇ, ਕਿਉਂਕਿ ਅੱਜ ਇੱਕ ਤਰ੍ਹਾਂ ਦਾ ਹੀ ਬ੍ਰੇਕਫਾਸਟ ਬਣਨਾ ਸੀ। ਨਹੀਂ ਮੈਂ ਆਪਦਾ ਅਲੱਗ ਕਰਦੀ ਹੁੰਦੀ ਹਾਂ, ਮੰਮੀ ਅਤੇ ਦਵਿੰਦਰ ਦਾ ਅਲੱਗ ਕਰਦੀ ਹੁੰਦੀ ਹਾਂ, ਪਰ ਅੱਜ ਕਿਚਨ ਖਾਲੀ ਖਾਲੀ ਪਈ ਆ। ਹੁਣ ਹੈਲਪਰ ਕਰ ਰਹੀ ਸੀ ਝਾੜੂ ਪੋਚਾ। ਇੱਧਰ ਸਾਡੇ ਰੂਮ 'ਚ ਪੋਚਾ ਲੱਗ ਚੁੱਕਿਆ ਸੀ। ਮੈਂ ਕਿਹਾ ਚਲੋ ਕੁਰਸੀਆਂ ਨੀਚੇ ਉਤਾਰਦਾ। ਪੋਚਾ ਲੱਗਣ ਤੋਂ ਬਾਅਦ ਫਿਰ ਮੈਂ ਨੀਚੇ ਉਤਾਰਦੀ ਹੁੰਦੀ ਹਾਂ, ਪਹਿਲਾਂ ਉੱਪਰ ਰੱਖਦਾ ਨਹੀਂ ਹੁੰਦੀ। ਇੱਕ ਤਾਂ ਕੰਧਾਂ ਦੇ ਨਾਲ ਵੀ ਘਿਸਰਦੀਆਂ ਨਹੀਂ ਹੈਗੀ, ਨਾਲ ਵੈਸੇ ਵੀ ਝਾੜੂ ਪੋਚਾ ਫਿਰ ਨੀਚੋਂ ਅੱਛੀ ਤਰ੍ਹਾਂ ਹੋ ਜਾਂਦਾ, ਕਰਨ ਵਾਲੇ ਨੂੰ ਵੀ ਸੌਖਾ ਰਹਿੰਦਾ। ਫਿਰ ਆਪਾਂ ਹੀ ਕਹਿੰਦੇ ਉਹ ਇੱਥੇ ਰਹਿ ਗਿਆ, ਇੱਥੇ ਐਂ ਨਹੀਂ ਕਰਿਆ। ਫਿਰ ਚਲੋ ਜਿੰਨਾ ਕੁ ਸਮਾਨ ਇੱਧਰ ਉੱਧਰ ਹੁੰਦਾ ਕਰ ਦਈਦਾ। ਕੱਪੜੇ ਵੀ ਉਤਾਰ ਲਏ ਸੀ, ਬਾਹਰੋਂ ਸੁੱਕ ਰਹੇ ਸੀ, ਕਿਉਂਕਿ ਅਰਲੀ ਮਾਰਨਿੰਗ ਸਵੇਰੇ ਮੈਂ 6 ਵਜੇ ਸੁੱਕਣੇ ਪਾ ਤੇ ਸੀ। ਅਤੇ ਹੁਣ ਇਹਨਾਂ ਨੂੰ ਪ੍ਰੈਸ ਵਾਲਿਆਂ ਤੋਂ ਮੈਂ ਅਲੱਗ ਰੱਖ ਦੂੰਗੀ ਤਾਂ ਕਿ ਜ਼ਿਆਦਾ ਵਲ ਨਾ ਪੈਣ। ਇੱਕ ਤਾਂ ਹੈ ਕੋਟਨ ਦੇ ਹੁੰਦੇ ਨੇ, ਅੱਜ ਕੱਲ੍ਹ ਪ੍ਰੈਸ ਕਰਨੇ ਪੈਂਦੇ ਨੇ। ਥੋੜ੍ਹਾ ਜਿਹਾ ਇਕੱਠੇ ਕਰਕੇ ਰੱਖ ਦੋ ਤਾਂ ਜਮਾਂ ਹੀ ਵਲਾਂ ਨਾਲ ਭਰ ਜਾਂਦੇ ਨੇ, ਫਿਰ ਤਾਂ ਬਹੁਤ ਅੱਛੀ ਤਰ੍ਹਾਂ ਪ੍ਰੈਸ ਕਰਨੀ ਪੈਂਦੀ ਹੈ। ਨਹੀਂ ਤਾਂ ਮੈਂ ਹਲਕੀ ਫੁਲਕੀ ਜਿਹੀ ਪ੍ਰੈਸ ਮਾਰ ਦਿੰਦੀ ਵੀ ਚਲੋ ਠੀਕ ਆ, ਘਰੇ ਹੀ ਪਾਉਣੇ, ਇੱਕ ਵਾਰ ਪਾ ਲਏ ਤਾਂ ਵਲ ਹੀ ਪੈਣਗੇ। ਵੀ ਚਲੋ ਕਿਨਾਰੇ ਕਨੂਰੀਆਂ ਹੀ ਆਪਣੇ ਦੇਖੋ ਨੀਚੋਂ ਲੇੜਾਂ ਤੋਂ ਚਾਕਾਂ ਤੋਂ ਐਂ ਵੀ ਇਕੱਠਾ ਜਿਹਾ ਨਾ ਹੋਵੇ ਕੱਪੜਾ, ਇੰਨਾ ਕੁ ਹੁੰਦਾ ਬਸ। ਇਹ ਨਹੀਂ ਹੈਗਾ ਕਿ ਬਹੁਤ ਅੱਛੀ ਤਰ੍ਹਾਂ ਪ੍ਰੈਸ ਕਰਨੇ ਨੇ। ਇਹ ਸਾਰੇ ਮੈਂ ਇੱਦਾਂ ਚੇਅਰ 'ਤੇ ਰੱਖ ਦੂੰਗੀ, ਜਦੋਂ ਮੇਰਾ ਦਿਨੇ ਟਾਈਮ ਲੱਗੂ ਤਾਂ ਉਦੋਂ ਪ੍ਰੈਸ ਕਰੂੰਗੀ। ਜਿਹੜੇ ਤੈਅ ਕਰਨ ਵਾਲੇ ਨੇ, ਇਹਨਾਂ ਨੂੰ ਤੈਅ ਕਰਕੇ ਰੱਖ ਦੂੰਗੀ। ਹੈਲਪਰ ਝਾੜੂ ਪੋਚਾ ਕਰ ਰਹੀ ਸੀ, ਬਸ ਮੈਂ ਵੀ ਇਹਦੇ ਵਿੱਚ ਤੁਰ ਫਿਰ ਰਹੀ ਸੀ, ਕਦੇ ਕੁਛ ਸੈੱਟ ਕਰਤਾ, ਕਦੇ ਕੁਛ ਕਰਤਾ, ਕੱਪੜੇ ਉਤਾਰ ਲਏ ਬਾਹਰੋਂ। ਅਤੇ ਇਸ ਟਾਈਮ ਨੂੰ ਸਾਡਾ ਅੱਜ ਬ੍ਰੇਕਫਾਸਟ ਦਾ ਕੰਮ ਖਤਮ ਹੋ ਗਿਆ ਸੀਗਾ। ਥੋੜ੍ਹਾ ਜਲਦੀ ਬ੍ਰੇਕਫਾਸਟ ਕਰ ਲਿਆ ਦਵਿੰਦਰ ਨੇ ਤਾਂ ਸਾਡਾ ਕੰਮ ਵੀ ਜਲਦੀ ਫਿਨਿਸ਼ ਹੋ ਗਿਆ। ਹੈਲਪਰ ਲਗਾ ਰਹੇ ਪੋਚਾ। ਮੈਂ ਸੋਫਿਆਂ ਦੇ ਕਵਰ ਵੀ ਧੋਤੇ ਸੀ, ਕਿਉਂਕਿ ਇੱਕ ਬੈੱਡ ਸ਼ੀਟ ਨਾ ਮੈਂ ਸੈਮੀ ਮਸ਼ੀਨ ਧੋਤੀ ਸੀ ਤਾਂ ਪਾਣੀ ਇੰਨਾ ਜ਼ਿਆਦਾ ਗੰਦਾ ਨਹੀਂ ਸੀ। ਮੈਂ ਕਿਹਾ ਹੁਣ ਇਹਦੇ ਵਿੱਚ ਮੈਂ ਕੁਛ ਹੋਰ ਧੋ ਲੈਂਦੀ। ਫਿਰ ਮੈਂ ਸੋਚਿਆ ਚਲੋ ਸੋਫੇ ਦਾ ਕਵਰ ਨੇ ਜਿਹੜੇ, ਇਹੀ ਪਾ ਦਿੰਦੀ ਹਾਂ। ਲੌਬੀ ਵਾਲਾ ਸੋਫੇ ਦਾ ਕਵਰ, ਚੇਅਰਸ ਦੇ ਕਵਰ, ਇਹ ਮਸ਼ੀਨ 'ਚ ਮੈਂ ਪਾਤੇ ਸੀ ਉਸੇ ਪਾਣੀ 'ਚ, ਅਤੇ ਚਲੋ ਇਹ ਵੀ ਧੋਤੇ ਗਏ।
ਸੈਮੀ ਮਸ਼ੀਨ 'ਚ ਇਹ ਹੁੰਦਾ ਕਿ ਚਲੋ ਪਾਣੀ ਆਪਾਂ ਨੂੰ ਕੱਢਣਾ ਨਹੀਂ ਪੈਂਦਾ ਹੈਗਾ, ਪਰ ਉਹੀ ਗੱਲ ਫੁੱਲੀ ਮਸ਼ੀਨ 'ਚ ਕੱਪੜੇ ਇੰਨਾ ਜ਼ਿਆਦਾ ਹੁੰਦੇ ਨੇ ਕਿ ਲੱਗਦਾ ਕਿ ਤਾਂ ਆਪਾਂ ਨੂੰ ਪਾਣੀ ਉਹ 'ਚ ਸਾਫ਼ ਰਹਿੰਦਾ ਹੋਊਗਾ, ਉਹ 'ਚ ਉਹੀ ਕੱਪੜੇ ਸਾਰੇ ਇਕੱਠੇ ਪੈ ਜਾਂਦੇ ਨੇ। ਹੈਲਪਰ ਨਾਲ ਮੈਂ ਨਾਲ ਨਾਲ ਮਾਰ ਰਹੀ ਸੀ ਗੱਲਾਂ ਅਤੇ ਨਾਲ ਨਾਲ ਕਰ ਰਹੀ ਸੀ ਕੰਮ। ਇਹ ਹੁੰਦਾ ਕਿ ਜਦੋਂ ਹੈਲਪਰ ਆਉਂਦੇ, ਚਲੋ ਗੱਲਬਾਤ ਕੋਈ ਉਹ ਸੁਣਾ ਦਿੰਦੀ ਹੈ, ਕੋਈ ਅਸੀਂ ਸੁਣਾ ਦਿੰਦੇ, ਇੱਕ ਦੂਜੇ ਨਾਲ ਗੱਲਬਾਤ ਹੋ ਜਾਂਦੀ ਹੈਗੀ। ਹੁਣ ਤਾਂ ਅੱਜ ਕੱਲ੍ਹ ਕਿਸੇ ਦੇ ਘਰੇ ਆਉਣ ਜਾਣ ਦਾ ਮੈਨੂੰ ਲੱਗਦਾ ਟਰੈਂਡ ਹੀ ਖਤਮ ਹੋਇਆ ਪਿਆ। ਅਤੇ ਜਿਵੇਂ ਜਿਵੇਂ ਪੋਚੇ ਸੁੱਕ ਰਹੇ ਸੀ, ਪੱਖੇ ਬੰਦ ਕਰ ਰਹੀ ਸੀ, ਹੈ ਨਾ। ਲਾਈਟਸ ਜਿਹਦੀ ਕਿਸੇ ਰੂਮ ਦੀ ਔਨ ਸੀ ਉਹ ਬੰਦ ਕਰੂੰ, ਪੱਖੇ ਬੰਦ ਕਰੂੰਗੀ, ਕਰਟਨ ਸੈੱਟ ਕਰਤੇ, ਕੁਰਸੀਆਂ ਸੈੱਟ ਕਰਤੀਆਂ। ਇਹ ਹੁੰਦਾ ਗਾ ਸਵੇਰੇ ਸਵੇਰੇ ਦਾ ਰੂਟੀਨ ਕਿ ਇੱਕ ਵਾਰ ਘਰ ਬਿਖਰਦਾ ਸਵੇਰੇ, ਊਂ ਵੀ ਬਿਖਰ ਜਾਂਦਾ ਅਤੇ ਆਪਾਂ ਝਾੜੂ ਪੋਚਾ ਹੁੰਦਾ ਜਦੋਂ ਕਰਦੇ ਝਾੜੂ ਪੋਚਾ ਤਾਂ ਉਦੋਂ ਵੀ ਚੀਜ਼ਾਂ ਇੱਧਰ ਉੱਧਰ ਹੁੰਦੀਆਂ ਨੇ। ਫਿਰ ਉਸ ਤੋਂ ਬਾਅਦ ਸਾਰੇ ਉਵੇਂ ਜਿਵੇਂ ਸੈੱਟ ਕਰਕੇ ਰੱਖਣੀ, ਉਹ ਆਪਦੇ ਆਪੋ ਆਪਦੀ ਪੋਜੀਸ਼ਨ 'ਚ ਰੱਖਣੀ ਚੀਜ਼। ਬਸ ਇੰਨੇ ਕੁ ਨਾਲ ਹੀ ਐਂ ਹੁੰਦਾ ਵੀ ਹਾਂ ਸੈਟਿੰਗ ਕਰੀ ਹੋਈ ਵਧੀਆ ਲੱਗ ਰਹੀ ਹੈ, ਹੈ ਨਾ। ਸਮਾਨ ਤੋਂ ਹੀ ਹੁੰਦਾ ਘਰਾਂ ਵਿੱਚ, ਥੋੜ੍ਹਾ ਜਿਹਾ ਆਪਾਂ ਉਹਨੂੰ ਸੈੱਟ ਕਰਕੇ ਰੱਖਦੇ, ਅੱਛੀ ਤਰ੍ਹਾਂ ਇੱਕ ਪੋਜੀਸ਼ਨ 'ਚ ਰੱਖ ਦਈਏ ਤਾਂ ਵਧੀਆ ਲੱਗਦਾ। ਕੁਰਸੀਆਂ ਦੇ ਕਵਰ ਅਤੇ ਗੱਦੀਆਂ ਦੇ ਕਵਰ ਮੈਂ ਕਿਹਾ ਇਹ ਵੀ ਚੜ੍ਹਾ ਦਾਂ, ਸੁੱਕ ਗਏ ਸੀ। ਜਿਹੜਾ ਟੇਬਲ ਆ, ਟੇਬਲ ਤੋਂ ਸਮਾਨ ਚੱਕੂੰਗੀ। ਨਾਰੀਅਲ ਪਾਣੀ ਪੀਤਾ ਸੀ ਦਵਿੰਦਰ ਨੇ, ਕੱਲ੍ਹ ਪੀਤਾ ਸੀ, ਇੱਥੇ ਹੀ ਪਿਆ। ਇਹ ਮਾਨਸਾ ਉਹ ਕਹਿੰਦੇ ਹੁੰਦੇ, ਕਹਿੰਦੇ ਸਾਡੇ ਕੋਲ ਤੁਸੀਂ ਲੈ ਆਇਆ ਕਰੋ, ਅਸੀਂ ਇਹਦੇ ਵਿੱਚੋਂ ਗਿਰੀ ਕੱਢ ਦਿਆ ਕਰਾਂਗੇ। ਇੱਕ ਵਾਰ ਅਸੀਂ ਲੈ ਕੇ ਗਏ, ਕਹਿੰਦੇ ਨਹੀਂ ਇਹ ਤਾਂ ਗਿਰੀ ਨਹੀਂ। ਫਿਰ ਦਵਿੰਦਰ ਕਹਿੰਦੇ ਸੁੱਟੋ ਪਰੇ ਹੁਣ। ਇਹ ਵਾਲਾ ਪਲਾਂਟ ਨਾ ਬਾਹਰ ਪਿਆ ਸੀ ਕਈ ਦਿਨਾਂ ਤੋਂ ਅਤੇ ਜਿਹੜੇ ਪੱਤੀਆਂ ਸੀ ਬਹੁਤ ਗੰਦੀਆਂ ਸੀ। ਅੱਜ ਮੈਂ ਅੰਦਰ ਲੈ ਕੇ ਆਈ, ਪੱਤੀਆਂ ਬਹੁਤ ਗੰਦੀਆਂ ਸੀ। ਇਹਨੂੰ ਸਿੱਧਾ ਡਾਇਰੈਕਟ ਪਾਣੀ ਨਾਲ ਧੋਂਦੀ ਸੀ ਤਾਂ ਇਹਦੇ ਵਿੱਚ ਬਹੁਤ ਜ਼ਿਆਦਾ ਪਾਣੀ ਪੈ ਜਾਣਾ ਸੀਗਾ। ਮੈਂ ਕਿਹਾ ਫਿਰ ਜ਼ਿਆਦਾ ਪਾਣੀ ਨਾ ਪਾਵਾਂ, ਉੱਤੋਂ ਨਾ ਸਪਰੇਅ ਕਰ ਰਹੀ ਹਾਂ ਪਾਣੀ। ਕੋਲਿਨ ਵਾਲੀ ਖਾਲੀ ਬੋਟਲ 'ਚ ਪਾਣੀ ਪਾਇਆ ਹੋਇਆ, ਮੈਂ ਪੱਤੀਆਂ 'ਤੇ ਸਪਰੇਅ ਕਰ ਰਹੀ ਹਾਂ ਅਤੇ ਪੱਤੀਆਂ ਬਹੁਤ ਸੋਹਣੀਆਂ ਨਿਕਲ ਆਈਆਂ, ਗ੍ਰੀਨ ਗ੍ਰੀਨ ਫਰੈਸ਼ ਹੋ ਗਈਆਂ ਬਿਲਕੁਲ ਹੀ। ਨਹੀਂ ਮਿੱਟੀ ਜਿਹੀ ਪਈ ਪਹਿਲਾਂ ਬਹੁਤ ਜ਼ਿਆਦਾ ਗੰਦੀ ਲੱਗ ਰਹੀ ਸੀ। ਅੱਜ ਇਹ ਪਲਾਂਟ ਮੇਰਾ ਅੰਦਰ ਰੱਖਣ ਨੂੰ ਦਿਲ ਕਰੇ ਵੀ ਮੈਂ ਅੰਦਰ ਰੱਖਾਂਗੀ, ਜਦੋਂ ਇਹ ਬਾਹਰ ਹੀ ਪਿਆ। ਇੱਥੇ ਵੈਨਿਟੀ 'ਤੇ ਵਾਸ਼ ਬੇਸਿਨ ਕੋਲ ਮੈਂ ਰੱਖਤਾ ਐਨ ਹੁਣ ਮੈਂ ਇਹ ਧੋਊਂਗੀ ਵਾਸ਼ ਬੇਸਿਨ, ਇਹ ਵੀ ਧੋਣਾ। ਪਤਾ ਨਹੀਂ ਹਰ ਇੱਕ ਚੀਜ਼ ਨਾ ਐਂ ਲੱਗੂ ਵੀ ਆਹ ਵੀ ਸਾਫ਼ ਹੋਵੇ, ਆਹ ਵੀ ਸਾਫ਼ ਹੋਵੇ। ਕਈ ਵਾਰ ਮੈਥੋਂ ਕੱਲ੍ਹ ਮੈਨੂੰ ਲੱਗਦਾ ਮੈਂ ਧੋਤਾ ਨਹੀਂ, ਮੈਥੋਂ ਧੋਤਾ ਨਹੀਂ ਗਿਆ ਹੈਗਾ ਨਾ, ਕਦੇ ਕਦੇ ਹੋ ਜਾਂਦਾ ਗਾ, ਨਹੀਂ ਧੋਤਾ ਹੈਗਾ। ਹਰ ਡੇਲੀ ਸੇਮ ਰੂਟੀਨ ਨਹੀਂ ਹੁੰਦਾ, ਡੇਲੀ ਉਹੀ ਸੇਮ ਕੰਮ ਕਰਨ ਨੂੰ ਨਹੀਂ ਦਿਲ ਕਰਦਾ। ਕਦੇ ਕਦੇ ਐਂ ਦਿਲ ਹੁੰਦਾ ਵੀ ਅੱਜ ਸਬਜ਼ੀ ਰੋਟੀ ਬਣਾਈ ਹੈ ਨਾ ਬਣੀ ਬਣਾਈ ਹਜੇ ਆ ਚਟਨੀ ਨਾਲ ਹੀ ਖਾ ਲੈਂਦੇ ਹਾਂ, ਪਰ ਸਬਜ਼ੀ ਨਹੀਂ ਬਣਾਉਂਦੇ ਹੈਗੇ। ਕਈ ਵਾਰ ਐਂ ਹੁੰਦਾ ਘਰੇ ਕੋਈ ਸਬਜ਼ੀ ਨਹੀਂ ਹੁੰਦੀ, ਫਿਰ ਐਂ ਲੱਗੂ ਵੀ ਨਾ ਅੱਜ ਤਾਂ ਚਲੋ ਵਧੀਆ ਬਹਾਨਾ, ਤਾਂ ਕੋਈ ਸਬਜ਼ੀ ਨਹੀਂ ਹੈਗੀ, ਮੈਂ ਕੀ ਬਣਾਵਾਂ, ਚੱਲ ਅੱਜ ਤਾਂ ਚਟਨੀ ਨਾਲ ਹੀ ਖਾ ਲੈਂਦੇ ਹਾਂ, ਅੱਜ ਤਾਂ ਐਂ ਖਾ ਲੈਂਦੇ, ਤਾਂ ਐਂ ਕਰ ਲੈਂਦੇ ਹਾਂ ਬਸ। ਕਦੇ ਕਦੇ ਉਹੀ ਗੱਲ ਨਾ, ਹਰ ਇੱਕ ਰੂਟੀਨ ਤੋਂ ਆਪਣਾ ਵੀ ਮਨ ਅੱਕ ਜਾਂਦਾ, ਸੇਮ ਰੂਟੀਨ ਜੇ ਆਪਾਂ ਰੋਜ਼ ਫੋਲੋ ਕਰੀਏ। ਵਾਸ਼ ਬੇਸਿਨ ਧੋਤਾ ਗਿਆ। ਜਿਹੜਾ ਟੋਵਲ ਮੈਂ ਇਹਦੇ ਸਾਈਡ 'ਤੇ ਇੱਥੇ ਟੇਬਲ ਟੋਪ 'ਤੇ ਸਾਈਡ 'ਤੇ ਸਾਫ਼ ਕਰਦੇ ਹੁੰਦੇ ਪਾਣੀ, ਉਹ ਮੈਂ ਇਸੇ ਡਰੋਰ 'ਚ ਹੀ ਰੱਖ ਲੈਂਦੀ ਹੁੰਦੀ ਹਾਂ। ਫਿਰ ਮੈਂ ਕਈ ਦਿਨਾਂ ਤੋਂ ਵਾਸ਼ ਕਰ ਦਿੰਦੀ ਹਾਂ। ਇੱਕ ਵਾਰ ਇਹ ਕਰਕੇ ਸਾਫ਼ ਕਰਕੇ ਪਾਣੀ, ਫਿਰ ਮੈਂ ਥੋੜ੍ਹੀ ਜਿਹੀ ਇਹਨੂੰ ਧੁੱਪ ਲਵਾ ਦਿੰਦੀ, ਧੁੱਪ ਲਗਾ ਕੇ ਸੁਕਾ ਕੇ ਮੈਂ ਫਿਰ ਇਸ ਡਰੋਰ ਵਿੱਚ ਹੀ ਰੱਖ ਦੂੰਗੀ। ਫਿਰ ਇਹ ਹੁੰਦਾ ਕਿ ਕੱਪੜਾ ਇੱਧਰ ਉੱਧਰ ਲੱਭਣ ਨਹੀਂ ਜਾਣਾ ਪੈਂਦਾ ਹੈ ਨਾ ਵੀ ਕਿੱਥੇ ਪਿਆ।
ਸਾਰੀ ਮੈਂ ਸੈਟਿੰਗ ਕਰਤੀ, ਰੂਮ ਹੋ ਗਿਆ ਕਲੀਅਰ, ਕੱਪੜੇ ਸਾਰੇ ਬਾਹਰੋਂ ਚੱਕ ਲਏ, ਪ੍ਰੈਸ ਵਾਲੇ ਪਏ ਨੇ, ਤਹਿ ਵਾਲੇ ਤਹਿ ਲਾ ਕੇ ਰੱਖਤੇ। ਐਂਡ ਇੱਧਰ ਲੌਬੀ ਦੀ ਵੀ ਹੋ ਗਈ ਸੈਟਿੰਗ। ਜੋ ਸਾਰੇ ਘਰ ਦੀ ਸੈਟਿੰਗ ਹੋ ਜਾਂਦੀ ਨੇ, ਹੈਲਪਰ ਪੋਚਾ ਲਾ ਕੇ ਚਲੀ ਜਾਂਦੀ ਹੈ, ਤੇ ਫਿਰ ਐਂ ਲੱਗਦਾ ਹੁਣ ਕੰਮ ਖਤਮ ਆ, ਸਾਰਾ ਕੁਝ ਸੈੱਟ ਹੋ ਜਾ, ਆਪਣੀ ਜਗ੍ਹਾ 'ਤੇ ਹੋ ਜੇ, ਫਿਰ ਲੱਗਦਾ ਵੀ ਹਾਂ ਸਾਰਾ ਕੰਮ ਡਨ ਹੋ ਗਿਆ। ਕਿਚਨ ਕਲੀਨ ਹੈ, ਕਿਚਨ ਦਾ ਕੰਮ ਖਤਮ ਹੈ।
ਸਭ ਕੁਛ ਨੀਟ ਐਂਡ ਕਲੀਨ। ਔਰ ਡਸਟਬਿਨ ਮੈਂ ਨਾ ਇੱਥੇ ਰੱਖਿਆ because square shape ਦੇ ਇੱਥੇ ਰੱਖਿਆ ਵਧੀਆ ਲੱਗਦਾ। ਪਹਿਲਾਂ ਅਸੀਂ ਉੱਥੇ ਰੱਖਦੇ ਹੁੰਦੇ ਸੀਗੇ, ਵਾਈਟ ਵਾਲਾ ਹੁੰਦਾ ਉੱਥੇ ਰੱਖਦੇ। ਕੁਛ ਹੈ ਵੀ ਪੁਰਾਣਾ ਸੀ, ਮੈਨੂੰ ਇੱਥੇ ਪਿਆ ਨਾ ਬੜਾ ਔਡ ਜਿਹਾ ਲੱਗਦਾ ਹੁੰਦਾ ਸੀ ਉਹ। ਤੇ ਆਹ ਡਸਟਬਿਨ ਇੱਥੇ ਪਿਆ ਲੱਗਦਾ, ਸੋਹਣਾ ਲੱਗਦਾ। ਕਲਰ ਨਹੀਂ ਸਾਨੂੰ ਵੂਡਨ ਨਹੀਂ ਕਲਰ ਮਿਲਿਆ ਹੈਗਾ, ਚਲੋ ਇਹ ਵੀ ਠੀਕ ਹੈ, ਚੱਲ ਰਿਹਾ, ਨਾਟ ਸੋ ਬੈਡ। ਸਾਰੀ ਹੋ ਗਈ ਸੈਟਿੰਗ ਕਰਦੀ। ਇੱਕ ਭੈਣ ਦਾ ਨਾ ਕਮੈਂਟ ਆਇਆ ਸੀ ਕਿ ਤੁਹਾਡੇ ਕੋਲ ਚੌਪਰ ਕਿਹੜਾ, ਵੀ ਚੌਪਰ ਕਿਹੜਾ ਵਧੀਆ। ਕਈ ਵਾਰ ਆਪਾਂ ਬਹੁਤ ਕਨਫਿਊਜ਼ ਹੋ ਜਾਂਦੇ ਹਾਂ, ਚੌਪਰਸ ਇੰਨੇ ਤਰ੍ਹਾਂ ਦੇ ਮਾਰਕੀਟ ਚੱਲ ਰਹੇ ਨੇ ਵੀ ਕਿਹੜਾ ਆਪਣੇ ਲਈ ਬੈਸਟ ਹੋਊਗਾ। ਮੇਰੇ ਕੋਲ 4-5 ਚੌਪਰਸ ਹੈਗੇ ਨੇ, ਮੈਂ ਤੁਹਾਨੂੰ ਦਿਖਾਉਣੀ ਆ ਵੀ ਮੈਨੂੰ ਕਿਹੜਾ ਬੈਸਟ ਲੱਗਿਆ, because ਇੱਕ ਯੂਜ਼ ਕਰ ਲੈਂਦੇ ਆਪਾਂ ਪਰ ਦੂਜੇ ਵਾਰ ਆਪਾਂ ਨਹੀਂ ਜਾਣ ਪਾਉਂਦੇ, ਆਪਾਂ ਨੂੰ ਐਂ ਲੱਗਦਾ ਵੀ ਉਹ ਜ਼ਿਆਦਾ ਵਧੀਆ ਹੋਊਗਾ, ਹੈ ਨਾ। ਜਿਹੜਾ ਆਪਣੇ ਕੋਲ ਚੀਜ਼ ਹੁੰਦੀ ਆਪਾਂ ਨੂੰ ਲੱਗਦਾ ਵੀ ਇਹ ਵਧੀਆ ਨਹੀਂ, ਇਹਦੇ ਨਾਲ ਉਹ ਮੈਨੂੰ ਜ਼ਿਆਦਾ ਵਧੀਆ ਲੱਗਦਾ। ਮੈਂ ਵੀ ਐਂ ਕਰ ਕਰ ਬਹੁਤ ਚੌਪਰ ਖਰੀਦ ਲਏ। ਸਭ ਤੋਂ ਪਹਿਲਾਂ ਤਾਂ ਮੈਂ ਆਹ ਖਰੀਦਿਆ ਸੀ, ਇਲੈਕਟ੍ਰਿਕ ਚੌਪਰ ਹੈ ਇਹ, ਵਾਇਰ ਨਾਲ, ਹੈ ਨਾ। ਬੈਸਟ ਹੈ ਇਹ, ਬੈਸਟ ਮੀਨਸ ਬਹੁਤ ਅੱਛਾ। ਮੈਂ ਬਹੁਤ ਸਾਲਾਂ ਤੋਂ ਇਹਨੂੰ ਯੂਜ਼ ਕਰ ਰਹੀ ਹਾਂ, 2012 ਚ ਪਤਾ ਨਹੀਂ 13 ਚ ਲਿਆ ਸੀ ਅਸੀਂ। ਪਰ ਇਹ 'ਚ ਮਟੀਰੀਅਲ ਜ਼ਿਆਦਾ ਪਾਉਣਾ ਪੈਂਦਾ, ਹੈ ਨਾ। ਜਾਰ ਇਹਦਾ ਵੱਡਾ, ਕਪੈਸਿਟੀ ਵੱਡੀ ਹੈ, ਜ਼ਿਆਦਾ ਪਾਵਾਂਗੇ ਫੇਰ ਬਰੀਕ ਹੋਊ, ਥੋੜ੍ਹਾ ਪਾਵਾਂਗੇ ਥੋੜ੍ਹੇ ਨੂੰ ਅੱਛੀ ਤਰ੍ਹਾਂ ਨਹੀਂ ਕਰੂਗਾ, ਮੋਟੇ ਮੋਟੇ ਪੀਸ ਕਰ ਦੂਗਾ। ਚੌਪਰ ਬਹੁਤ ਵਧੀਆ, ਨੋ ਡਾਊਟ, ਹੈ ਨਾ। ਜੇ ਤੁਸੀਂ ਜ਼ਿਆਦਾ ਮਟੀਰੀਅਲ ਕਰਨਾ ਚਾਹੁੰਦੇ ਹੋ, ਹੋਊਗਾ ਵੀ ਕਈ ਭੈਣਾਂ ਕੋਲ ਚੌਪਰ ਅੱਛਾ ਹੈ, ਇਹ ਬਹੁਤ ਸਾਲਾਂ ਤੋਂ ਚੱਲ ਰਿਹਾ, ਕਦੇ ਖਰਾਬ ਨਹੀਂ ਹੋਇਆ। ਤੇ ਦੂਸਰਾ ਆ ਜਾਂਦਾ ਫਿਰ ਆਹ ਵਾਲਾ ਚੌਪਰ। ਇਹ ਹੈਗਾ ਇੱਦਾਂ ਇੱਦਾਂ ਪ੍ਰੈਸ ਕਰਨਾ ਪੈਂਦਾ। ਹੁਣ ਤਾਂ ਇਹ 'ਚ ਪਿਆਜ਼ ਨਹੀਂ, ਪਰ ਆਪਾਂ ਇਹ 'ਚ ਮਟੀਰੀਅਲ ਪਾ ਦਿੰਦੇ ਹਾਂ ਫਿਰ ਇਹ ਨਾ, ਮੈਂ ਬਲਾਈਂਡ ਬੰਦ ਕਰਦਾ, ਮੈਨੂੰ ਲੱਗਦਾ ਵੀਡੀਓ ਵਧੀਆ ਨਹੀਂ ਆ ਰਹੀ। ਪਰ ਜਦੋਂ ਆਪਾਂ ਇਹ 'ਚ ਮਟੀਰੀਅਲ ਪਾ ਦਿੰਦੇ ਹਾਂ ਤਾਂ ਫਿਰ ਇਹ ਬਹੁਤ ਜ਼ਿਆਦਾ ਪ੍ਰੈਸ਼ਰ ਲਾਉਣਾ ਪੈਂਦਾ, ਬਹੁਤ ਜ਼ੋਰ ਜ਼ੋਰ ਹੀ ਨੱਪਣਾ ਪੈਂਦਾ, ਬਾਂਹ ਦੁਖਣ ਲੱਗ ਜਾਂਦੀ ਆ। ਉਹ ਚੀਜ਼ ਨਹੀਂ ਮੈਨੂੰ ਵਧੀਆ ਲੱਗਦੀ। ਉਹਦੇ 'ਚ ਬਰੀਕ ਵੀ ਪਿਆਜ਼ ਬਹੁਤ ਜ਼ਿਆਦਾ ਬਰੀਕ ਨਹੀਂ ਹੁੰਦਾ ਹੈਗਾ, ਮੋਟੇ ਮੋਟੇ ਟੁਕੜੇ ਹੋ ਜਾਂਦੇ ਨੇ। ਜੇ ਆਪਾਂ ਕਹੀਏ ਬਰੀਕ ਵਧੀਆ ਸੋਹਣੀ ਤਰ੍ਹਾਂ ਹੋ ਜਾਂਦਾ, ਉਵੇਂ ਨਹੀਂ ਹੁੰਦਾ ਹੈਗਾ। ਠੀਕ ਹੈ, ਵਧੀਆ, ਪਰ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ ਇਹ, ਠੀਕ ਹੈ। ਇਹਨੂੰ ਮੈਂ ਘੱਟ ਯੂਜ਼ ਕਰਦੀ ਹੁੰਦੀ ਹਾਂ। ਤੇ ਆਹ ਆ ਗਿਆ ਮੈਨੂਅਲ, ਇਹ ਵੀ ਮੈਨੂਅਲ ਆ ਗਿਆ, ਇਹ ਵੀ ਠੀਕ ਹੈ, ਪਰ ਕਈ ਵਾਰ ਇਹਦੇ ਵਿੱਚ ਜਲਦੀ ਹੋ ਜਾਂਦਾ ਪਿਆਜ਼, ਠੀਕ ਹੈ। ਕਈ ਵਾਰ ਇਹ 'ਚ ਆਪਾਂ ਪ੍ਰੈਸ ਕਰਦੇ ਹਾਂ, ਪ੍ਰੈਸ ਹੀ ਨਹੀਂ ਹੋ ਪਾਉਂਦਾ, ਪਤਾ ਨਹੀਂ ਕੀ ਗੱਲ, ਪਿਆਜ਼ ਉੱਥੇ ਹੀ ਅੜ ਜਾਂਦਾ। ਆਹ ਜਿਹੜਾ ਇਹਦੀ ਆਹ ਚੀਜ਼ ਆ, ਆਹ ਪ੍ਰੈਸ਼ਰ ਨਾਲ ਵਿੱਚ ਵੜ ਜਾਂਦੀ ਹੈ ਇਹਦੇ, ਫਿਰ ਖੋਲ੍ਹ ਕੇ ਫਿਰ ਸੈੱਟ ਕਰਨਾ ਪੈਂਦਾ ਬਸ, ਹੋਰ ਕੋਈ ਪ੍ਰੋਬਲਮ ਨਹੀਂ ਇਹਦੀ। ਠੀਕ ਹੈ, ਇਹ ਵੀ ਠੀਕ ਹੈ ਚੌਪਰ, ਇਹ ਵੀ ਅੱਛਾ ਬਰੀਕ ਕਰ ਦਿੰਦਾ ਪਿਆਜ਼, ਬਹੁਤ ਸੋਹਣੇ ਇੱਕੋ ਜਿਹੇ ਬਰੀਕ ਹੋ ਜਾਂਦੇ ਨੇ, ਇਹ ਵੀ ਅੱਛਾ ਲੱਗਦਾ ਮੈਨੂੰ। ਆਹ ਵਾਲੇ ਦੋਨੇ ਮੈਂ ਘੱਟ ਯੂਜ਼ ਕਰਦੀ, ਇਲੈਕਟ੍ਰਿਕ ਤੇ ਆਹ ਵਾਲਾ ਮੈਨੂਅਲ ਇੱਦਾਂ ਪ੍ਰੈਸ਼ਰ ਵਾਲਾ। ਆਹ ਵਾਲਾ ਚੌਪਰ ਸਭ ਤੋਂ ਬੈਸਟ ਹੈ, ਆਹ ਵਾਲਾ ਦਾ ਇਹ ਸਭ ਤੋਂ ਬੈਸਟ। ਇੱਕ ਮੇਰਾ ਪਹਿਲਾਂ ਖਰਾਬ ਹੋ ਗਿਆ ਸੀ, ਹੁਣ ਮੈਂ ਦੂਜਾ ਖਰੀਦਿਆ ਇਹਦੇ ਨਾਲ ਦਾ। ਪਰ ਇਹ ਆਏਂ ਆ ਵੀ ਇਹ 'ਚ ਸਾਈਜ਼ ਵੀ ਛੋਟਾ ਮਿਲ ਜਾਂਦਾ, ਵੱਡਾ ਵੀ ਮਿਲ ਜਾਂਦਾ। ਇਹ ਛੋਟਾ ਸਾਈਜ਼ ਹੈ, ਬਿਲਕੁਲ ਛੋਟਾ ਸਾਈਜ਼ ਹੈ ਇਹ। ਇਹਦੇ ਵਿੱਚ ਆਪਾਂ ਇੱਕ ਪਿਆਜ਼ ਪਾ ਦਾਂਗੇ, ਉਹ ਵੀ ਬਰੀਕ ਕਰ ਦੇਣਾ ਇਹਨੇ, ਇੱਕ ਟਮਾਟਰ ਪਾ ਦਾਂਗੇ, ਉਹ ਵੀ ਬਰੀਕ ਕਰ ਦੇਣਾ। ਔਰ ਆਪਾਂ ਆਪਣੇ ਚੋਇਸ ਅਕੋਰਡਿੰਗ ਇਹ 'ਚ ਬਰੀਕ ਮੋਟੇ ਕਰ ਸਕਦੇ ਹਾਂ ਨਾ, ਚਾਹੇ ਬਹੁਤ ਬਰੀਕ ਕਰ ਲਓ, ਚਾਹੇ ਥੋੜ੍ਹੇ ਮੋਟੇ ਰੱਖ ਲਓ, ਜਿੰਨਾ ਜ਼ਿਆਦਾ ਉਹਨੂੰ ਖਿੱਚ ਚੱਲੋ ਉਨੇ ਜ਼ਿਆਦਾ ਬਰੀਕ ਹੋਈ ਜਾਣਗੇ। ਸਭ ਤੋਂ ਬੈਸਟ ਚੌਪਰ ਆਹ ਵਾਲਾ ਮੈਨੂੰ ਲੱਗਿਆ। ਪਰ ਇਹ ਵੀ ਪ੍ਰੋਬਲਮ ਆਉਂਦੀ ਹੈ ਕਿ ਆਹ ਚੀਜ਼ ਤੇ ਡੋਰੀ ਖਰਾਬ ਹੋ ਜਾਂਦੀ ਹੁੰਦੀ ਹੈ। ਪਹਿਲਾਂ ਵੀ ਮੈਨੂੰ ਇਹੀ ਚੌਪਰ 'ਚ ਇਹੀ ਪ੍ਰੋਬਲਮ ਆਈ, ਤੇ ਹੁਣ ਮੈਂ ਕੀ ਕਰਦੀ, ਜਦੋਂ ਮੈਂ ਆਹ ਵਾਲਾ ਚੌਪਰ ਲਿਆ ਨਾ, ਮੈਂ ਢੱਕਣ ਨੂੰ ਸਿੰਕ 'ਚ ਨਹੀਂ ਮੈਂ ਸੁੱਟਦੀ ਹੈਗੀ, ਰੱਖਦੀ ਬਿਲਕੁਲ ਵੀ। ਜਦੋਂ ਮੈਂ ਆਪਣਾ ਪਿਆਜ਼ ਵਗੈਰਾ ਚੌਪ ਕਰ ਲਏ ਤੇ ਨਾਲ ਦੀ ਨਾਲ ਮੈਨੂੰ ਬਸ ਐਂ ਖੜੇ ਖੜਾ ਐਂ ਧੋ ਦਿੰਦੀ, ਐਂ ਵੀ ਨਹੀਂ ਕਰਦੀ ਪਾਣੀ ਦੇ ਨੀਚੇ ਨੂੰ, ਐਂ ਵੀ ਨਹੀਂ ਕਰਦੀ। ਆਹ ਜਿਹੜੇ ਸਕਰੂ ਇਹਦੇ ਕੱਸੇ ਹੋਏ ਨੇ, ਇਹਦੇ ਵਿੱਚ ਜੀ ਕਹਿੰਦੇ ਪਾਣੀ ਚਲਾ ਜਾਂਦਾ, ਜਿਹਦੇ ਕਰਕੇ ਡੋਰੀ ਅੰਦਰੋਂ ਖਰਾਬ ਹੋ ਜਾਂਦੀ ਹੈ। ਪਾਣੀ ਨਾ ਅੰਦਰ ਜਾਣ ਦੀ, ਇਹਨੂੰ ਐਂ ਰੱਖੋ, ਐਂ ਵਾਸ਼ ਕਰਕੇ ਪਾਣੀ ਨਾਲ ਸਾਰਾ ਬਸ ਮੈਨੂੰ ਫਿਰ ਮੈਂ ਐਂ ਸੁੱਕਣਾ ਪਾ ਦਿੰਦੀ ਹਾਂ, ਐਂ ਟੇਢਾ ਰੱਖ ਦਿੰਦੀ ਹਾਂ ਤਾਂ ਕਿ ਪਾਣੀ ਅੰਦਰ ਨਾ ਜਾਵੇ ਤੇ ਪਾਣੀ ਸੁੱਕ ਜੇ। ਬਸ ਸਿਰਫ ਇਹਦਾ ਹੁਣ ਮੈਂ ਇੰਨਾ ਧਿਆਨ ਰੱਖਦੀ ਹਾਂ, ਹੋਰ ਇਹ 'ਚ ਕੋਈ ਪ੍ਰੋਬਲਮ ਨਹੀਂ। ਸਭ ਤੋਂ ਬੈਸਟ ਚੌਪਰ ਮੈਨੂੰ ਆਹੀ ਵਾਲਾ ਲੱਗਿਆ, ਸਭ ਤੋਂ ਬੈਸਟ ਚੌਪਰ ਹੈ ਇਹ ਵਾਲਾ। ਜੇ ਤੁਸੀਂ ਖਰੀਦਣਾ ਚਾਹੁੰਦੇ ਹੋ ਤਾਂ ਆਹ ਵਾਲਾ ਲੈ ਸਕਦੇ ਹੋ। ਹੁਣ ਤਾਂ ਆਲਮੋਸਟ ਸਾਰਿਆਂ ਕੋਲ ਆਹ ਵਾਲੇ ਨੇ, ਬਸ ਸਿਰਫ ਇਹਦਾ ਢੱਕਣ ਦਾ ਪਾਣੀ ਦਾ ਧਿਆਨ ਰੱਖਣਾ ਪੈਂਦਾ। ਚੌਪਰ ਉਹ ਵੀ ਵਧੀਆ ਨੇ, ਪਰ ਇਹ 'ਚ ਥੋੜੇ ਤੋਂ ਥੋੜਾ ਮਟੀਰੀਅਲ ਵੀ ਬਰੀਕ ਹੋ ਜਾਂਦਾ, ਬਸ ਉਹਨਾਂ 'ਚ ਥੋੜਾ ਨਹੀਂ ਹੁੰਦਾ, ਪ੍ਰੋਬਲਮ ਇਹ ਆ। ਟਾਈਮ ਹੋ ਗਿਆ 9 ਵਜੇ ਦੇ, 9 ਵੱਜ ਗਏ, ਸਾਰੇ ਕੰਮ ਕਰਕੇ ਹੋ ਗਈ ਫਰੀ। ਹੁਣ ਮੈਂ ਨਹਾਉਣ ਜਾਂਦੀ ਹਾਂ। ਮੂੰਹ ਵੀ ਸੁੱਕਿਆ ਪਿਆ ਸੀ, ਇੱਕ ਤਾਂ ਪਰੌਂਠੇ ਖਾ ਲਏ ਅੱਜ। ਪਰੌਂਠੇ ਜਿਸ ਦਿਨ ਖਾਂਦੇ ਨਾ, ਪਿਆਸ ਵੀ ਬਹੁਤ ਲੱਗਦੀ ਆ। ਤੇ ਜਦੋਂ ਆਪਾਂ ਕੰਮਾਂ 'ਚ ਭੱਜੇ ਫਿਰਦੇ ਭੱਜੇ ਫਿਰਦੇ ਨਾ, ਜੋ ਕੰਮ 'ਚ ਥੋੜਾ ਜਿਹਾ ਆਪਾਂ ਫ੍ਰੀ ਹੋ ਜਾਂਦੇ, ਫਿਰ ਐਂ ਲੱਗਦਾ ਵੀ ਹਾਂ ਮੂੰਹ ਸੁੱਕ ਗਿਆ, ਪਿਆਸ ਲੱਗੀ ਆ। ਜਿੰਨਾ ਟਾਈਮ ਕੰਮ 'ਚ ਭੱਜੇ ਫਿਰੋ, ਪਿਆਸ ਦਾ ਵੀ ਪਤਾ ਨਹੀਂ ਲੱਗਦਾ ਹੈਗਾ, ਭੁੱਖ ਨਾ ਪਿਆਸ ਕੁਛ ਨਹੀਂ ਫਿਰ ਤਾਂ ਯਾਦ ਆਉਂਦਾ ਹੈਗਾ। ਜੋ ਕੰਮ ਕਰ ਹਟਦੇ ਆ ਫਿਰ ਯਾਦ ਆਉਂਦਾ ਵੀ ਹਾਂ ਭੁੱਖ ਵੀ ਲੱਗੀ ਆ, ਪਿਆਸ ਵੀ ਲੱਗੀ ਆ, ਮੂੰਹ ਸੁੱਕ ਗਿਆ। ਮੈਂ ਕਿਹਾ ਪਾਣੀ ਪੀ ਲਾ, ਫਿਰ ਮੈਂ ਨਹਾ ਕੇ ਆਉਂਦੀ ਹਾਂ। ਜਿਸ ਦਿਨ ਦਵਿੰਦਰ ਖਾਣਾ ਜਲਦੀ ਖਾ ਲੈਣ, ਜਲਦੀ ਕੰਮ ਹੋ ਜਾਂਦਾ। ਅੱਜ ਉਹਨਾਂ ਨੇ ਜਲਦੀ ਖਾਣਾ ਖਾ ਲਿਆ, ਕੁਛ ਪਰੌਂਠੇ ਵੀ ਬਣਾਉਣੇ ਸੀ, ਕੰਮ ਵੀ ਜ਼ਿਆਦਾ ਨਹੀਂ ਸੀਗਾ ਤੇ ਜਲਦੀ ਵੀ ਉਹਨਾਂ ਨੇ ਖਾਣਾ ਖਾ ਲਿਆ because ਜਾਣਾ ਸੀਗਾ ਤੇ ਕੰਮ ਵੀ ਜਲਦੀ ਖਤਮ ਹੋ ਗਿਆ। ਨਹੀਂ ਸਾਨੂੰ 10 ਵੱਜ ਜਾਂਦੇ ਨੇ, ਕਈ ਵਾਰ 9:45, 10, ਕਈ ਵਾਰ 10:30 ਵੀ ਹੋ ਜਾਂਦੇ ਨੇ, ਪਰ ਅੱਜ ਤਾਂ 9 ਵਜੇ ਫ੍ਰੀ ਹੋ ਗਏ।